ਧੰਨ ਕਰ ਦਿਓ। ਬਹੁਤ ਬਹੁਤ ਧੰਨਵਾਦ ਲੈ ਵੀ ਆ ਰੋਡਿਆਂ ਵਾਲਿਆ, ਛੇ ਤੇ ਸੱਤ ਮਾਰਚ ਨੂੰ ਆ ਜੀ ਲੋਹਾ ਖੇਡ ਦੇ ਵਿੱਚ ਹੋਣਗੀਆਂ ਗੱਲਾਂ ਵੱਡੀਆਂ। ਉਧਰ ਗੋਬਿੰਦ ਕੈਨੇਡਾ ਤੇ ਜਤਿੰਦਰ ਕੈਨੇਡਾ ਐਲਾਨ ਕਰਦੇ ਆ ਵੀ ਅਗਲੇ ਸਾਲ ਗਿਆਰਾਂ ਹਜ਼ਾਰ ਦੇ ਨਾਲ ਦਸ ਦਾ ਮਾਨ ਸਨਮਾਨ ਹੋਵੇਗਾ। ਲੈ ਵੀ ਬੂਟਿਆ, ਪਹਿਲੀ ਪੈ ਗਈ ਆ।
ਲਓ ਪਹਿਲੀ ਕਬੱਡੀ ਪੈਰੀ ਖੇਡ ਮੈਦਾਨ ਵਿੱਚ ਮੇਰੇ ਮਿੱਤਰੋ, ਸੋਨੀ ਭਾਦੜੇ ਦੋਦੜੇ ਦਾ ਇਲਾਕਾ ਆਹ ਕਹਿੰਦੇ ਫੱਕਰ ਝੰਡੇ ਵਾਲਾ ਤੇ ਢੀਲਾ ਜਾੜ ਲਈ ਹੈ। ਬਹਿ ਜਾਓ ਮੇਰੇ ਭਰਾ ਬਣ ਕੇ। ਉਧਰ ਧੀਰਾ ਬੱਛੋਆਣਾ, ਕਾਲਾ ਚਾਚਾ ਜੀ, ਜਗਤਾਰ ਜੀ ਤੇ ਨਾਲ ਸਾਡਾ ਤਾਊ ਮਿਸਤਰੀ, ਰਾਜੂ ਮਿਸਤਰੀ, ਅਮਰਜੀਤ ਮਿਸਤਰੀ ਤੇ ਗੁਰੀ ਗਿੱਲ ਹੋਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਹਾਕਮ ਵਾਲੀਆ ਤਿਆਰ ਔਰ ਕਹਿੰਦੇ ਸਾਹੋਕੇ ਦਾ ਚੋਬਰ ਤਿਆਰ। ਇਧਰਲੇ ਬੰਨੇ ਕਹਿੰਦੇ ਗੱਲਾਂ ਦੁਨੀਆ ਵਿੱਚ ਵੱਡੀਆਂ ਨੇ ਮੇਰੇ ਮਿੱਤਰੋ। ਸੁਖਰਾਜ ਕੌਣ ਆ ਗਿਆ?
ਲਓ ਛੰਨਾ ਵਾਲਾ ਕਹਿੰਦੇ ਪੱਟੂ ਦਾ ਵੀਰ ਭੂਰੀ ਆ ਗਿਆ ਹੈ। ਗੁਰਦੀਪ ਸਿੰਘ ਆਓ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਬਹੁਤ ਵੱਡਾ ਮੇਲਾ ਚੱਲਦਾ ਹੈ ਬੱਛੋਆਣੇ ਦੇ ਕਬੱਡੀ ਕੱਪ ਦਾ ਪਹਿਲਾ ਸੈਮੀਫਾਈਨਲ। ਕਿ ਮੈਚ ਹੋਣਗੇ ਟਿਕਾਣੇ ਜਾਂ ਟਾਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ। ਕੁੰਡੀਆਂ ਦੇ ਸਿੰਗ ਫਸ ਗਏ, ਹੁਣ ਨਿੱਤਰੂ ਬੜੇਵੇਂ ਖਾਣੀ। ਪਰ ਗੁਰਦੀਪ ਸਿੰਘ ਆਓ ਛੰਨਾ ਵਾਲਾ ਭੂਰੀ ਉੱਡ ਜੋੜ ਜੋ ਕਰਦਾ ਤਕੜਾ ਨੰਬਰ ਇਸ ਨੌਜਵਾਨ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਆਹ ਨੌਜਵਾਨ ਵੀ ਇਸੇ ਇਲਾਕੇ ਦਾ, ਇਹਨਾਂ ਪਿੰਡਾਂ ਦਾ, ਮਾਲਵਾ ਕਬੱਡੀ ਕਲੱਬ ਲਈ ਕਹਿੰਦੇ ਇਹ ਨੌਜਵਾਨ ਨਿਊਜ਼ੀਲੈਂਡ ਤਕੜਾ ਖੇਡਿਆ। ਲਓ ਗੁਰਪ੍ਰੀਤ ਵਰੇ ਸਾਹਿਬ ਦਾ ਮਾਨਸਾਲਾ ਪਾਉਂਦਾ ਹੋਇਆ ਰੇਡ। ਇੱਕ ਪਾਸੇ ਰਵੀ ਸਾਹੋਕੇ ਦਾ ਔਰ ਹਾਕਮ ਵਾਲੀਆ ਜੱਗੂ ਹੈ। ਚਾਰ ਨੇ ਚਾਰੇ ਤਿਆਰ ਬਰ ਤਿਆਰ, ਬਾਈ ਦੀਆਂ ਪੱਟਾਂ ਤੇ ਥਾਪੀਆਂ।
ਉਧਰ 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 ਸਾਨ ਭਿੜ ਪਏ, ਸਾਨ ਭਿੜ ਪਏ, ਸਾਨ ਸਾਨ ਲੱਗ ਗਈ ਜਾਨ ਸਾਹੋ ਕੇ।
ਏ ਇੱਥੇ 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 ਏ ਰਵੀ ਸਾਹੋ ਵਾਲਾ ਹੈ ਕਿ ਸਾਹੋ ਕੇ ਪਿੰਡ ਮੁੰਡੇ ਦੀ ਪੂਰੀ ਚੜ੍ਹਾਈ ਹੈ। ਹੋ ਗਿਆ ਮਸ਼ਹੂਰ, ਬੜੀ ਮਿਹਨਤ ਲਾਈ ਹੈ, ਹੋ ਗਿਆ ਮਸ਼ਹੂਰ, ਬੜੀ ਮਿਹਨਤ ਲਾਈ ਹੈ। ਦੁਨੀਆ ਦੇ ਵਿੱਚ ਨਾਮ ਚੱਲਦਾ ਸਾਹੋ ਵਾਲੇ ਦਾ। ਪਰ ਅਗਲੀ ਰੇਡ ਜਾਣ ਦੀ ਆ ਢੀਲਾ ਆ ਗਿਆ। ਮੇਲਾ ਕਹਿੰਦੇ ਸਿਰੇ ਦਾ ਚੱਲਦਾ ਹੈ ਵੀ ਬੂਟੇ ਵੀਰ ਪੈ ਗਈ ਰੇਡ ਤੇ, ਕਰੀ ਗੱਲ।
ਲਓ ਢੀਲਾ ਜਾਨਲੀ ਦਾ ਕਬੱਡੀ ਪਾ ਰਿਹਾ ਕਬੱਡੀ ਦੇ ਮੈਦਾਨ ਵਿੱਚ ਮੇਰੇ ਮਿੱਤਰੋ, ਕਿ ਅੱਖੀਆਂ ਨੂੰ ਚੀਜ਼ ਕੋਈ ਪਿਆਰੀ ਲੱਗ ਜੇ, ਚੰਗੇ ਭਲੇ ਬੰਦੇ ਨੂੰ ਬਿਮਾਰੀ ਲੱਗ ਜੇ, ਆਹ ਦਿਲ ਵਿੱਚੋਂ ਚੀਜ਼ ਫਿਰ ਕਾਲਜੇ ਨੂੰ ਆਉਂਦੀ ਆ।
ਸੋਨੀ ਫੱਕਰ ਝੰਡਾ
ਇਹ ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ ਆ ਮੁੰਡਾ ਇਹਨਾਂ ਪਿੰਡਾਂ ਦਾ।
ਸਿਰਾ
ਇੰਦਰਜੀਤ ਰੂਮੀ ਪ੍ਰਧਾਨ ਦੀ ਟੀਮ ਲਈ, ਚਰਨਜੀਤ ਬਰਾੜ ਦੇ ਲਈ ਖੇਡਿਆ। ਜੰਗ ਕਬੱਡੀ ਕਲੱਬ ਕੈਨੇਡਾ ਦੇ ਮੈਦਾਨਾਂ ਵਿੱਚ ਸ਼ੀਰੇ ਚੱਕ ਲਈ ਸ਼ੇਰ ਦੇ ਜਿਹਦੇ ਚਰਚੇ ਨੇ ਮੇਰੇ ਮਿੱਤਰੋ। ਦੁਨੀਆ ਦਾ ਟੱਪਰ ਸਾਹਮਣੇ ਕਬੱਡੀ ਪਾ ਰਿਹਾ। ਆਰ ਮੂਹਰੇ ਵੀ ਟੱਪਰੀ ਆ, ਮੂਹਰੇ ਵੀ ਟੱਪਰੀ ਆ, ਮੂਹਰੇ ਵੀ ਟੱਪਰੀ ਆ।
ਸਾਹੋ ਵਾਲਾ ਟੱਕਰ ਸਿਰੇ ਦੀ। ਏ ਏ ਚੱਕ ਅਲੀ ਸ਼ੇਰ ਦਾ ਸੀਰਾ ਤੇ ਰਵੀ ਹੇ। ਚਾਰ ਬੁਲਟ ਜਿੱਤੇ ਐ, ਇੱਕ ਗੱਡੀ ਜਿੱਤਿਆ। ਮੰਨਿਆ ਪਰਮੰਨਿਆ ਸਟਾਰ ਚੱਕ ਅਲੀ ਸ਼ੇਰ ਦਾ ਸੀਰਾ ਨੰਬਰ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਮੈਚ ਕਹਿੰਦੇ ਫਸਿਆ ਹੋਇਆ, ਨੰਬਰ ਅੱਧੇ ਦਾ ਫਰਕ, ਜਿੱਤੂ ਕੌਣ ਇਹ ਤੇ ਪ੍ਰਮਾਤਮਾ ਜਾਣਦਾ। ਤਾਂ ਪੂਰੀ ਛੰਨਾ ਵਾਲਾ ਰੇਡ ਪਾ ਰਿਹਾ। ਲੈ ਵੀ ਫੱਕਰ ਝੰਡੇ ਵਾਲਿਆ, ਅੱਜ ਜੱਫੇ ਲਾਉਣੇ ਪੈਣੇ ਆ, ਲੈ ਵੀ ਸੋਨੀ ਜੱਫੇ ਲਾਉਣੇ ਪੈਣੇ ਆ। ਪੈਂਦੀ ਹੋਈ ਰੇਡ ਤੇ ਪਰ ਛੰਨਾ ਵਾਲਾ ਜਫਾ ਟਾਵਾਂ ਖਾਂਦਾ, ਛੰਨਾ ਵਾਲਾ ਜਫਾ ਟਾਵਾਂ ਖਾਂਦਾ। ਅਗਲੀ ਰੇਡ ਗੁਰਪ੍ਰੀਤ ਫੇਰ ਤੁਰ ਪਿਆ, ਉੱਡ ਜੋ ਉੱਡ ਜੋ ਕਰਦੀ ਜਵਾਨੀ ਹੈ। ਮੈਚ ਕਹਿੰਦੇ ਬਰਾਬਰ ਦਾ, ਇੱਕ ਪਾਸੇ ਥੋਰੀ ਬੱਛੋਆਣਾ ਟੀਮ ਖੇਡਦੀ ਹੈ ਔਰ ਦੂਸਰੇ ਪਾਸੇ ਹਾਕਮਵਾਲਾ ਖੇਡਦੀ ਹੈ। ਤਾਂ ਵਰੇ ਗੁਰਪ੍ਰੀਤ,
ਬਰੇ ਬਰੇ ਸਾਹਿਬ ਦਾ ਗੁਰਪ੍ਰੀਤ ਕਬੱਡੀ ਪਾ ਰਿਹਾ, ਪਾਰਸ ਮੂਮ ਉਹ ਵੀ ਲਾਈਵ ਆਨੰਦ ਮਾਣਦਾ ਭਰਾ ਸਾਡਾ।
ਕਿਆ ਬਾਤ ਹੈ।
ਇਧਰ ਬੱਛੋਆਣਾ ਹਾਕਮਵਾਲਾ, ਬੱਛੋਆਣਾ ਹਾਕਮਵਾਲਾ, ਸਿਰੇ ਦਾ ਮੈਚ ਆ ਮੇਰੇ ਮਿੱਤਰੋ। ਇਧਰਲੇ ਬੰਨੇ ਢੀਲਾ ਜਾਣਦੀ ਵਾਲਾ ਕਬੱਡੀ ਪਾ ਰਿਹਾ ਹੈ। ਬਚਪਨ ਦੀ ਟੀਮ ਹੀ ਕਹਿੰਦੇ ਚੋਟੀ ਦੀ ਬਣਾਈ ਹੈ। ਨਵੀਂ ਉਮਰ ਦੇ ਮੁੰਡੇ ਕਿੱਦਾਂ ਦੀ ਗੱਲ ਕਰਨਗੇ। ਆਹ ਸਾਹਮਣੇ ਕਹਿੰਦੇ ਕੱਲ ਰਾਤ ਦੇ ਮੇਲੇ ਦਾ ਜੇਤੂ ਕਬੱਡੀ ਪਾ ਰਿਹਾ ਹੈ। ਚਾਰ ਤੇ ਪੰਜ ਚੱਕ ਸੈਦੋਕੇ ਦਾ ਮੇਲਾ ਖੇਡਿਆ ਜਾਣਾ। ਆ ਜਿਓ ਫਿਰ ਉੱਥੇ।
ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ, ਕਿਆ ਬਾਤ ਹੈ।
ਹਾਂ, ਮੈਚ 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 ਬਰੋਬਰੀ ਦੇ ਹੋ ਗਿਆ ਬਛੋਆਣੀਓ, ਕਿ ਅੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ,
ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ,
ਅਗਲਾ ਵੀ ਇੱਕੀਆਂ ਦੀ ਇਕੱਤੀ ਮੋੜਦਾ।
ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ। ਮੈਚ ਕਹਿੰਦੇ ਫਸ ਗਿਆ, ਅੱਧੇ ਦਾ ਫਰਕ ਹੈ। ਲਓ ਚੱਕਾਂ ਵਾਲੇ ਦੀ ਰੇਡ ਤੇ ਜੱਗੂ ਤੇ ਸੀਰਾ, ਜੱਗੂ ਤੇ ਸੀਰਾ, ਜੱਗੂ ਤੇ ਸੀਰਾ,
ਵਾਹ ਉਹ ਸ਼ੀਰਿਆ, ਵਾਹ ਉਹ ਸ਼ੀਰਿਆ, ਸ਼ੀਰਾ ਕਹਿੰਦੇ ਇਸ ਇਲਾਕੇ ਦਾ ਮਾਣ ਹੈ।
ਮੇਲਾ ਗੂੰਜਦਾ ਹੈ।
ਇੱਕ ਵਾਰੀ ਤਾੜੀਆਂ ਮਾਰ ਦਿਓ ਸ਼ੀਰੇ ਲਈ ਮੇਰੇ ਮਿੱਤਰੋ। ਆ ਦੁਨੀਆ ਜਿੱਤਣ ਵਾਲੇ ਮੱਲ ਅੱਜ ਦੇ ਕਬੱਡੀ ਕੱਪ ਦੇ ਪੁੱਜੇ ਆ। ਛੰਨਾ ਵਾਲੇ ਦੇ ਪੱਟਾਂ ਤੋਂ ਪਤਾ ਲੱਗਦਾ ਘਰ ਖਾਧਾ, ਤਿਆਰੀ ਕੀਤੀ ਹੈ। ਆਹ ਛੰਨਾ ਵਾਲਾ, ਆਹ ਛੰਨਾ ਵਾਲਾ ਸੜਦਾ ਲਾ ਲਾ ਕੇ।
ਹੇ ਕਿਆ ਬਾਤ ਹੈ। ਉਹ ਸਕੋਰ ਬੋਰਡ ਤੇ ਨਜ਼ਰ ਮਾਰੋ ਵੀ ਮੈਚ ਬਿਲਕੁਲ ਬਰਾਬਰੀ ਤੇ ਹੈ। ਉਹ ਬੱਛੋਆਣੇ ਵਾਲੇ ਮੈਚ ਕਿਵੇਂ ਲੱਗਦਾ? ਭੰਗੜਾ ਪੈਂਦਾ, ਭੰਗੜਾ ਪੈਂਦਾ, ਆ ਮੇਲਾ ਮਾਨਸੇ ਚੱਲਦਾ, ਆ ਭੰਗੜਾ ਪੈਂਦਾ, ਭੰਗੜਾ ਪੈਂਦਾ। ਪਹਿਲਾ ਸੈਮੀਫਾਈਨਲ ਸੱਤ ਵੱਜ ਕੇ ਬਾਰਾਂ ਮਿੰਟ ਦਾ ਸਮਾਂ ਹੋ ਗਿਆ। ਲੈ ਵੀ ਬੱਛੋਆਣੇ ਵਾਲਿਓ, ਤੁਹਾਨੂੰ ਇਸ ਗੱਲ ਲਈ ਵੀ ਮੁਬਾਰਕਬਾਦ ਹੈ ਵੀ ਟਾਈਮ ਸਿਰ ਫਾਈਨਲ ਹੋ ਜਾਵੇਗਾ। ਗੁਰਪ੍ਰੀਤ ਤੇ ਰਵੀ, ਗੁਰਪ੍ਰੀਤ ਤੇ ਰਵੀ, ਗੁਰਪ੍ਰੀਤ ਤੇ
ਰਵੀ ਆਉਂਦੇ ਸਾਰੇ ਗੋਡੀਆਂ ਤੇ ਹੀ ਐ, ਆਉਂਦੇ ਸਾਰੇ ਗੋਡੀਆਂ ਤੇ ਹੀ ਐ।
ਗੋਡਿਆਂ ਤੇ ਹੀ ਹੈ।
ਉਧਰ ਕਹਿੰਦੇ ਮਾਨ ਸਾਹਿਬ ਦਾ ਧੰਨਵਾਦ ਕਰਦੇ ਆ ਕੋਰੇ ਵਾਲੀਆ ਮਾਨ। ਗੱਲਾਂ ਸਿੱਧੂ ਮੂਸੇ ਵਾਲੇ ਦੀਆਂ ਕਿ ਪੀਵੀ ਪੈਂਹਠ ਮੋਹਾਲੀ ਦਾ ਤਿੰਨ ਜ਼ੀਰਵਾਂ ਪਿੱਛੇ ਅੱਠ ਬੱਲੀਏ, ਜਿਵੇਂ ਰੌਲੇ ਵਾਲੇ ਟੱਕਾਂ ਵਿੱਚ ਫਿਰ ਇਹ ਖੌਰੂ ਪਾਉਂਦਾ ਜੱਟ ਬੱਲੀਏ। ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ।
ਸੋਨੀ, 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 ਉਹ ਬਾਈ ਸੋਨੀ ਦੇ ਜੱਫੇ ਕਿਵੇਂ ਲੱਗੇ? ਇਕਤਾਲੀ ਫੱਕਰ ਝੰਡੇ ਵਾਲੇ ਸੋਨੀ ਨਹੀਂ ਜੋੜਦਾ।
ਇਹ ਕੰਮਕਾਰ ਦੱਸ ਤੇਰਾ ਕੀ ਚੋਬਰਾ।
ਹੱਲਾ ਗੋਲਾ ਰੱਖੀ ਦਾ ਕਰਾ ਕੇ ਪਤਲੋ, ਹੱਲਾ ਗੋਲਾ ਰੱਖੀ ਦਾ ਕਰਾ ਕੇ ਪਤਲੋ। ਫੱਕਰ ਝੰਡੇ ਵਾਲਾ ਕਹਿੰਦੇ ਸਿਰਾ ਲਾ ਗਿਆ, ਤਿੰਨ ਜੱਫੇ ਲਾ ਕੇ ਐਨ ਮੁੰਡੇ ਨੇ ਬਹਿ ਜਾ ਬਹਿ ਜਾ ਕਰਾਤੀ।
ਆਓ ਤਿੰਨ ਜੱਫੇ ਲਾ ਕੇ ਸਗਰਾਜ ਮਿੱਤਰਾਂ ਦੇ ਕੱਪ ਉੱਤੇ ਹੋ ਹੋਣੀ ਆ।
ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਮਿੱਤਰਾਂ ਦੇ ਕੱਪ ਉੱਤੇ ਉਹ ਹੋਣੀ ਐ। ਆਓ ਮਿੱਤਰਾਂ ਦੇ ਕੱਪ ਤੇ ਕੁੜੇ ਦੇਖ ਲਲਕਰੇ ਵੱਜਦੇ ਚੱਕਾਂ ਵਾਲੇ ਦੀ ਰੇਡ ਤੇ ਰਵੀ ਸਾਹੋਕੇ ਦਾ, ਰਵੀ ਸਾਹੋਕੇ ਦਾ, ਰਵੀ ਸਾਹੋਕੇ ਦਾ। ਏ ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ। ਉਹ ਬਾਈ ਮੈਚ ਕਿੱਦਾਂ ਲੱਗਦਾ?
ਮੈਚ ਅੱਗ ਨਿਕਲੀ ਜਾਂਦੀ ਆ ਕਿ ਮਿੱਤਰਾਂ ਨੇ ਧੂਣੀ ਬਾਲੀ, ਆਪਾਂ ਇਕੱਠੇ ਬਹਿ ਕੇ ਸੇਕਾਂਗੇ।
ਕਿਆ ਬਾਤ ਹੈ।
ਆ ਚੋਟੀ ਦਾ ਮੈਚ ਆ ਬੱਦੋਵਾਲ, ਆ ਬੱਛੋਆਣੇ ਵਿੱਚ ਅੱਗ ਨਿਕਲਦੀ ਵੇਖਾਂਗੇ, ਅੱਗ ਨਿਕਲਦੀ ਆ। ਥੋਰੀ ਨੇ ਟੀਮ ਬਣਾਈ ਆ, ਥੋਰੀ ਦੋ ਨੰਬਰ ਤੇ ਆ, ਨਾਲ ਹਰਵਿੰਦਰ ਆ, ਨਾਲ ਫੱਕਰ ਝੰਡੇ ਵਾਲਾ। ਏ ਹਰਵਿੰਦਰ ਆਹ ਸਾਹਮਣੇ, ਏ ਛੰਨਾ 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 ਛੰਨਾ, ਅੱਜ ਮੇਰੀ ਮੰਨ ਮੈਂ ਲੱਖਾਂ ਤੇਰੀਆਂ ਮੰਨਾਂ।
ਏ ਕਬੱਡੀ, ਏ ਕਬੱਡੀ, ਏ ਕਬੱਡੀ, ਏ ਕਬੱਡੀ। ਮੈਚ ਸਿਰੇ ਦਾ ਪਹਿਲਾ ਸੈਮੀਫਾਈਨਲ ਸਾਢੇ ਛੇ ਤੇ ਅੱਠ ਨੰਬਰ, ਸਾਢੇ ਛੇ ਤੇ ਅੱਠ, ਜਿੱਤੂ ਕੌਣ ਇਹ ਸ਼ੱਕ ਤੇ ਰਹਿਣੀ ਹੈ। ਮੇਲਾ ਚੱਲਦਾ ਬੱਛੋਆਣੇ, ਧੱਕ ਤੇ ਪੈਣੀ ਹੈ। ਤਾਂ ਗੁਰਪ੍ਰੀਤ ਵਰੇ ਸਾਹਿਬ ਦਾ ਹਾਕਮਵਾਲੀਆ, ਅੱਜ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ। ਅੱਜ ਜੱਗੂ ਫੜ ਤਿਆਰੀ, ਪੈਂਦੀ ਰੇਡ, ਪਰ ਗੁਰਪ੍ਰੀਤ ਗੁਰਪ੍ਰੀਤ ਹੋਈ ਪਈ ਹੈ।
ਵਾਹ, ਬਰੇ ਬਰੇ ਸਾਹਿਬ ਵਾਲਾ ਕਮਾਲ ਕਰੀ ਜਾਂਦਾ, ਕਈਆਂ ਨੂੰ ਨੀਂਦ ਨਹੀਂ ਆਉਣੀ ਅੱਜ ਦਾ ਮੇਲਾ। ਅੱਜ ਦਾ ਮੇਲਾ ਖੇਡ ਕੇ ਕਿ ਘਰ ਵਿੱਚ ਪਾਇਆ ਹੋਵੇ ਡਰਮ ਲਾਹਣ ਦਾ, ਇਲਾਕੇ ਦਾ ਨਾ ਹੋਵੇ ਥਾਣੇਦਾਰ ਜਾਣਦਾ, ਹਵਾ ਨਾਲ ਹਿੱਲਦੀ ਫਿਰ ਚਾਦਰ ਡਰਾਉਂਦੀ ਆ। ਦੱਸ ਸੱਜਣਾ ਵੇ ਫਿਰ ਨੀਂਦ ਕਿੱਥੋਂ ਆਉਂਦੀ ਆ? ਆਹ ਲੱਗ ਗਿਆ ਠੋਰੀ, ਆਹ ਠੋਰੀ ਠੋਰੀ ਠੋਰੀ।
ਏ ਏ ਉਹ ਬੱਛੋਆਣੇ ਵਾਲਿਓ, ਮੈਚ ਕਿੱਦਾਂ ਲੱਗਦਾ?
ਡੇਢ ਡੇਢ ਨੰਬਰ ਦਾ ਫਰਕ ਰਹਿ ਗਿਆ, ਡੇਢ ਨੰਬਰ ਦਾ ਫਰਕ ਆ। ਉਹ ਆਉਂਦੇ ਕਬੱਡੀ ਵੇਖਣ ਜਿਨ੍ਹਾਂ ਨੂੰ ਕਬੱਡੀ ਦਾ ਠਰਕਾ।
ਰੇਡ ਕੌਣ ਪਾ ਰਿਹਾ? ਜਿਹੜਾ ਅੜੇ ਮੈਚਾਂ 'ਚ ਟੌਪ ਦੀਆਂ ਪਾ ਜਾਂਦਾ। ਆਓ ਕਹਿੰਦੇ ਸੋਨੀ ਫੱਕਰ ਝੰਡੇ ਵਾਲਾ ਅੱਜ ਤੇ ਦਿਲੋਂ ਜ਼ੋਰ ਮਾਰ ਰਿਹਾ। ਲਓ ਸੋਨੀ ਦੇ ਬਾਪੂ ਜੀ ਵੀ ਤਗੜਾ ਖੇਡਿਆ ਕਿ ਵੱਲ ਤੁੰਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ, ਜਿਹੜੇ ਕੰਮ ਮਾਵਾਂ ਕਰਦੀਆਂ ਉਹੀ ਉਹ ਕਰਦੀਆਂ ਧੀਆਂ। ਪਰ ਪੈਂਦੀ ਰੇਡ ਫੱਕਰ ਝੰਡੇ ਵਾਲਾ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਆ ਆ ਆ ਇਹ ਬਰਾਬਰ ਦਿਆਂ ਨੂੰ ਬਰਾਬਰ ਦੇ ਟੱਕਰੇ ਆ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਪਿਆਰ ਨਾਲ, ਪਿਆਰ ਨਾਲ, ਕੋਈ ਗੱਲ।
ਮੁੱਕੀ ਵੱਜ ਗਈ ਸੋਨੀ, ਮੁੱਕੀ ਪਿਆਰ ਨਾਲ ਵੱਜ ਗਈ, ਥੋੜੀ ਲੱਗ ਜਾਂਦਾ ਕਈ ਵਾਰੀ, ਕੋਈ ਗੱਲ ਨਹੀਂ। ਉਹ ਵੀ ਬਹੁਤ ਵਧੀਆ ਪਲੇਅਰ ਆ। ਕਿੱਦਾਂ ਬਛਵਾਣੀਆਂ
ਸਿਰਾ ਹੋਇਆ ਪਿਆ, ਸਿਰਾ ਹੋ ਗਿਆ ਅੱਜ ਤੇ ਯਾਰ, ਰਿਕਾਰਡ ਹੀ ਟੁੱਟ ਗਿਆ। ਇਕੱਠ ਵਾਲੇ ਵੀ ਰਿਕਾਰਡ ਟੁੱਟ ਗਿਆ ਤੇ ਖਿਡਾਰੀ ਆਉਣ ਵਾਲੇ ਵੀ ਰਿਕਾਰਡ ਟੁੱਟ ਗਿਆ। ਤੇ ਮੈਂ ਤੇ ਸੁਣਿਆ ਵੀ ਇਸ ਸਾਲ ਜਿਹੜੇ ਟਾਈਮਿੰਗ ਵਾਲੇ ਆ ਉਹ ਵੀ ਬੱਛੋਆਣੇ ਵਾਲਿਆਂ ਦੇ ਰਿਕਾਰਡ ਤੋੜਤੇ ਆ। ਤਾਂ ਭੂਰੀ ਛੰਨਾ ਵਾਲਾ ਗੁਰਦੀਪ ਸਿੰਘ ਪਾਉਂਦਾ ਹੋਇਆ ਰੇਡ, ਬੱਛੋਆਣੇ ਦੀ ਸਟਾਪ ਲਾਈਨ ਆ। ਥੋਰੀ ਵਰਗੇ ਮੁੰਡੇ, ਹਰਵਿੰਦਰ ਵਰਗੇ, ਫੱਕਰ ਝੰਡੇ ਦਾ ਸੋਨੀ ਤਿਆਰ ਬਰ ਤਿਆਰ। ਮੈਚ ਕਹਿੰਦੇ ਫਸਿਆ ਪਿਆ, ਮੈਚ ਕਹਿੰਦੇ ਫਸਿਆ ਪਿਆ। ਏ ਇੱਥੇ ਰੱਖ, ਇੱਥੇ ਰੱਖ।
ਠੋਰੀ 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 ਠੋਰੀ।